ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਲਕਾ ਫਿਲੌਰ ਦੇ ਗੰਨਾ ਪਿੰਡ ਵਿਖੇ ਸੱਪ ਦੇ ਡੱਸਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਰਮਜੀਤ ਸਿੰਘ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਸੀ, ਉਹ ਆਪਣੇ ਖੇਤਾਂ ਵਿੱਚ ਖਾਦ ਪਾਉਣ ਲਈ ਘਰੋਂ ਗਏ ਹੋਏ ਸਨ, ਪਰ ਵਾਪਸ ਨਾ ਆਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਸੌਦਾਗਰ ਨੇ ਦੱਸਿਆ ਕਿ ਮੇਰਾ ਵੱਡਾ ਭਰਾ ਪਰਮਜੀਤ ਸਿੰਘ ਖੇਤਾਂ ਵਿੱਚ ਖਾਦ ਪਾਉਣ ਲਈ ਘਰੋਂ ਗਿਆ ਸੀ ਅਤੇ ਕਾਫੀ ਸਮਾਂ ਨਾ ਆਉਣ ਕਾਰਨ ਅਸੀਂ ਉਸ ਨੂੰ ਖੇਤਾਂ ਵਿੱਚ ਵੇਖਣ ਚਲੇ ਗਏ ਅਤੇ ਕਾਫੀ ਭਾਲ ਕਰਨ ਤੋਂ ਬਾਅਦ ਉਹ ਝੋਨੇ ਦੇ ਖੇਤ ਵਿੱਚ ਡਿੱਗਿਆ ਪਿਆ ਸੀ ਅਤੇ ਅਸੀਂ ਉਸ ਨੂੰ ਤੁਰੰਤ ਫਿਲੌਰ ਦੇ ਨਿੱਜੀ ਹਸਪਤਾਲ ਵਿਖੇ ਲੈ ਗਏ। ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਜ਼ਹਿਰੀਲੇ ਜਾਨਵਰ ਦੇ ਕੱਟਣ ਨਾਲ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ।
ਨਾਮ ਆ?
ਸੁਦਾਗਰ ਸਿੰਘ ਹੈ ਜੀ, ਦਸ਼ਮੇਸ਼ ਨਗਰ।
ਕਿਹੜਾ ਪਿੰਡ ਹੈ ਜੀ? ਕੀ ਹਾਦਸਾ ਹੋਇਆ?
ਸਰ, ਕੱਲ੍ਹ ਵੱਡੇ ਬ੍ਰਦਰ ਜੀ ਖੂਹ 'ਤੇ ਖੇਤਾਂ 'ਚ ਖਾਦ ਪਾਉਣ ਗਏ ਆ ਜੀ। ਜਦੋਂ ਤਿੰਨ ਚਾਰ ਕੁ ਵਜੇ ਉਹ ਖੂਹ 'ਤੇ ਖਾਦ ਪਾਉਣ ਗਏ, ਉਦੋਂ ਬਾਅਦ 'ਚ ਉਹ ਆਏ ਨਹੀਂ ਵਾਪਸ। ਅਸੀਂ ਉਹਨਾਂ ਨੂੰ ਫੋਨ ਕੀਤਾ, ਫੋਨ ਟਰਾਈ ਕਰਦੇ ਰਹੇ, ਫੋਨ ਉਹਨਾਂ ਨੇ ਚੱਕਿਆ ਨਹੀਂ। ਜਦੋਂ ਅਸੀਂ ਫਿਰ ਖੂਹ 'ਤੇ ਜਾ ਕੇ ਦੇਖਿਆ ਵੀ ਭਾਲ ਕਰੀਏ ਉਹਨਾਂ ਦੀ, ਅਸੀਂ ਦੇਖਿਆ ਉਹਨਾਂ ਮੋਟਰਸਾਈਕਲ ਖੂਹ 'ਤੇ ਖੜ੍ਹਾ। ਅਸੀਂ ਲੱਭਦੇ ਲੱਭਦੇ ਚਾਰ ਚੁਫੇਰੇ ਜਦੋਂ ਝੋਨੇ ਦੇ ਵਾਲੀ ਵੱਟ 'ਤੇ ਗਏ, ਉੱਥੇ ਉਹ ਡਿੱਗੇ ਪਏ ਅਤੇ ਅਸੀਂ ਉਹਨਾਂ ਨੂੰ ਫਟਾਫਟ ਚੱਕ ਕੇ ਤੁਰੰਤ ਫਿਲੌਰ ਨਿੱਜੀ ਇੱਕ ਹੋਸਪਿਟਲ ਲੈ ਗਏ। ਉੱਥੇ ਡਾਕਟਰ ਸਾਹਿਬ ਜੀ ਨੇ ਚੈੱਕ ਕੀਤਾ, ਉਹਨੇ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਇਹਨਾਂ ਨੂੰ ਕਿਸੇ ਜ਼ਹਿਰੀਲੇ ਜਾਨਵਰ ਦੇ ਡੰਗਣ ਨਾਲ ਮੌਤ ਹੋ ਗਈ ਇਹਨਾਂ ਦੀ। ਕਿ ਸਾਨੂੰ ਮ੍ਰਿਤਕ ਐਲਾਨ ਕਰ ਦਿੱਤਾ ਉਹਨਾਂ ਨੂੰ ਅਤੇ ਅਸੀਂ ਫਿਰ ਅੱਜ ਦਿਨੇ ਬਾਰਾਂ ਕੁ ਵਜੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜੀ, ਕਿਉਂਕਿ ਡੈੱਡ ਬੋਡੀ ਬਹੁਤ ਖਰਾਬ ਹੋ।
ਅੱਜ ਪਰਿਵਾਰ ਵੱਲੋਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਜਦੋਂ ਇਸ ਸੰਬੰਧ ਵਿੱਚ ਮ੍ਰਿਤਕ ਪਰਮਜੀਤ ਸਿੰਘ ਦੇ ਪੁੱਤਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਨਾ ਬਲਪ੍ਰੀਤ ਸਿੰਘ ਜੀ।
ਭਾਜੀ, ਕੀ ਹਾਦਸਾ ਹੋਇਆ?
ਕੁਛ ਨਹੀਂ, ਡੈਡੀ ਖਾਦ ਪਾਉਣ ਗਏ ਸੀ, ਜਿੱਦਾਂ ਕੱਲ੍ਹ ਦੁਪਹਿਰੇ ਆਏ ਸੀਗੇ ਅਤੇ ਉਸ ਤੋਂ ਬਾਅਦ ਦੁਪਹਿਰੇ ਚਾਰ ਕੁ ਵਜੇ ਦੇ ਖਾਦ ਪਾਉਣ ਲੱਗ ਗਏ। ਉੱਥੇ ਕਿਤੇ ਖੇਤ ਦੇ ਵਿੱਚ ਹੀ ਸੱਪ ਲੜ ਗਿਆ ਕਿਤੇ ਉਹਨਾਂ ਦੇ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਨਹੀਂ ਆਏ। ਜਦੋਂ ਫੋਨ ਕਰ ਕਰਕੇ ਦ ਲੱਭਣਾ ਸ਼ੁਰੂ ਕੀਤਾ ਤਾਂ ਉੱਥੇ ਖੇਤ ਦੇ ਵਿੱਚ ਹੀ ਡਿੱਗੇ ਹੋਏ ਸੀਗੇ ਜੀ ਉੱਥੇ ਹੀ ਬਸ।
ਉਹਨਾਂ ਨੂੰ ਹਸਪਤਾਲ ਵਗੈਰਾ ਲੈ ਕੇ ਗਏ ਜੀ ਮੌਕਾ?
ਹਾਂਜੀ।
ਮੌਕੇ 'ਤੇ ਹਸਪਤਾਲ?
ਹਾਂਜੀ, ਫਿਲੌਰ ਲੈ ਕੇ ਗਏ ਸੀਗੇ ਮਹਿੰਗੀ ਦੇ ਜੀ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਨਹੀਂ ਵੀ ਹੈ ਨਹੀਂ।
ਕਿੰਨੀ ਕੁ ਉਮਰ ਸੀ ਉਹਦੀ?
ਛਪੰਜਾ ਸਤਵੰਜਾ ਸਾਲ ਸੀਗੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਮੈਨੂੰ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ, ਮੈਂ ਕੰਮ 'ਤੇ ਸੀਗਾ ਜੀ। ਉਸ ਤੋਂ ਬਾਅਦ ਚਾਚਾ ਜੀ ਦਾ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਆ ਬਸ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।